ਮਟਰਾਂ ਦੇ ਉੱਪਰ ਫਲਾਵਰਿੰਗ ਸਟੇਜ ਸ਼ੁਰੂ ਹੈ ਜੀ, ਤੇ ਨੀਚੇ ਤੋਂ ਤੁਸੀਂ ਦੇਖ ਸਕਦੇ ਹੋ ਪੱਤੇ ਖਰਾਬ ਹੋਣ ਦੀ ਸਮੱਸਿਆ ਵੀ ਸ਼ੁਰੂ ਹੈ। ਇਸ ਵੀਡੀਓ ਦੇ ਵਿੱਚ ਆਪਾਂ ਫਲਾਵਰਿੰਗ ਸਟੇਜ ਕਵਰ ਕਰਾਂਗੇ, ਪੱਤੇ ਖਰਾਬ ਹੋਣ ਵਾਲੀ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ। ਇਸ ਸਟੇਜ ਤੇ ਤੁਸੀਂ ਕਿਹੜੀਆਂ-ਕਿਹੜੀਆਂ ਸਪਰੇਆਂ ਕਰਨੀਆਂ ਨੇ? ਮਟਰਾਂ ਦੇ ਫੁੱਲਾਂ ਵੇਲੇ ਸਪਰੇਆਂ ਦਾ ਜਿਹੜਾ ਆਪਣਾ ਸ਼ਡਿਊਲ ਹੈ, ਜੇ ਤਾਂ ਤੁਸੀਂ IPL ਦੀ 5G ਦਵਾਈ ਪਹਿਲਾਂ ਯੂਜ਼ ਕਰ ਲਈ ਵੈਜੀਟੇਟਿਵ ਗਰੋਥ ਦੇ ਟਾਈਮ ਤੇ, ਤੇ ਫਿਰ ਤੁਸੀਂ ਹੁਣ IPL ਦੀ 5G use ਨਾ ਕਰੋ। ਫਿਰ ਤੁਸੀਂ ਉਸ ਤੇ ਜਿੱਦਾਂ ਡਿਲਾਈਟ ਪ੍ਰੋਡਕਟ ਆਉਂਦਾ ਇੱਕ ਨੈਨੋਜੈਮ ਦਾ ਜਾਂ ਬਾਇਓਸਟੈਟ ਦਾ ਰਾਈਜੋਸ ਆਉਂਦਾ, ਉਹਨਾਂ ਪ੍ਰੋਡਕਟਾਂ ਦੀ ਵਰਤੋਂ ਕਰੋ। ਸੇਮ ਜਿਹੜੇ ਬੀਨਸ ਦੇ ਉੱਤੇ ਆਪਾਂ ਪ੍ਰੋਡਕਟ ਰਿਕਮੈਂਡ ਕੀਤੇ ਨੇ, ਸਾਰੇ ਪ੍ਰੋਡਕਟ ਉਹੀ ਇਹਨਾਂ ਤੇ ਵਰਤੋਂ ਇਹਨਾਂ ਦੀ ਕੀਤੀ ਜਾਣੀ ਹੈ ਜੀ। ਤੇ ਜੇ ਤੁਹਾਨੂੰ ਮਾਰਕੀਟ ਦੇ ਵਿੱਚੋਂ ਇਹ ਪ੍ਰੋਡਕਟ ਜਿਹੜੇ ਅਵੇਲੇਬਲ ਨਹੀਂ ਹੈਗੇ, ਤਾਂ ਫਿਰ ਤੁਸੀਂ 05234 ਪਲੱਸ ਬੋਰੋਨ ਵਾਲੇ ਕੰਬੀਨੇਸ਼ਨ ਤੇ ਆ ਜਾਓ। 5 ਗ੍ਰਾਮ 05234, 1 ਗ੍ਰਾਮ ਬੋਰਨ ਵਾਲਾ ਕੰਬੀਨੇਸ਼ਨ ਲੈ ਲਓ। ਤੇ ਵੈਸੇ ਤਾਂ ਤੁਹਾਨੂੰ 5G ਜਾਂ ਡਿਲਾਈਟ ਪ੍ਰੋਡਕਟ ਮਿਲ ਜਾਣੇ ਚਾਹੀਦੇ ਨੇ। ਤੇ ਜਾਂ ਤੁਸੀਂ ਇੱਥੇ ਆਪਣਾ ICL company ਦਾ ਆਪਣਾ ਬੂਸਟਰ ਆਉਂਦਾ ਜੀ 81639, 81639, ਇਸ ਸਟੇਜ ਤੇ ਕਰੋਗੇ, ਬਹੁਤ ਐਕਸੀਲੈਂਟ ਰਿਜ਼ਲਟ ਨੇ। ਇਹ ਤੋਂ ਪਹਿਲਾਂ ਹੀ ਕਰ ਦਿਓ, ਹਾਲੇ ਜਦੋਂ ਇੱਕ ਇੱਕ ਫੁੱਲ ਖੇਤ ਦੇ ਵਿੱਚ ਕਿਤੇ ਕਿਤੇ ਦਿਖਣਾ ਸ਼ੁਰੂ ਹੋਵੇ, ਉਸੇ ਟਾਈਮ ਤੇ ਹੀ ਕਰ ਦਿਓ ਤੁਸੀਂ। ਤੇ ਉਹਦੇ ਨਾਲ ਆਪਣੀ ਜਿਹੜੀ ਵੈਜੀਟੇਟਿਵ, ਮਤਲਬ ਜਿਹੜੀ ਹੈਗੀ ਫਲਾਵਰਿੰਗ ਸਟੇਜ ਹੋਰ ਬੂਸਟ ਹੋ ਜਾਂਦੀ ਆ ਤੇ ਫਲੀ ਡਰੋਪ ਨਹੀਂ ਹੁੰਦੀ, ਫਲ ਡਿੱਗਦਾ ਨਹੀਂ, ਫੁੱਲ ਝੜਦਾ ਨਹੀਂ ਤੇ ਪਲਾਂਟ ਜਿਹੜਾ ਸਟ੍ਰੈਸ ਦੇ ਵਿੱਚ ਨਹੀਂ ਆਉਂਦਾ। ਫਰਟਿਸ ਕੰਪਨੀ ਇਸ ਲਈ ਡਰਮੋਲਿਨ ਰੈੱਡ ਨਾਂ ਦਾ ਇੱਕ ਪ੍ਰੋਡਕਟ ਦਿੰਦੀ ਹੈ ਜੀ। ਇਸ ਵਿਸ਼ੇ ਤੇ ਸਪਰੇਅ ਕਰ ਲਈ, ਇਸ ਟਾਈਮ ਤੇ ਸਪਰੇਅ ਕਰ ਲਈ। ਸਭ ਤੋਂ ਵਧੀਆ ਤਰੀਕਾ ਇਹ ਕਿ ਸਪੈਸੀਫਿਕ ਗ੍ਰੇਡ ਹੈ ਜਿਹੜੇ ਉਹ ਵਰਤੇ ਜਾਣ ਤਾਂ ਰਿਜ਼ਲਟ ਸਾਨੂੰ ਜ਼ਿਆਦਾ ਵਧੀਆ ਮਿਲਦੇ ਨੇ, ਜਿਹੜੇ ਸਪੈਸ਼ਲ ਇਹਨਾਂ ਟਾਈਮਾਂ ਦੇ ਲਈ ਤਿਆਰ ਕੀਤੇ ਜਾਂਦੇ ਨੇ। ਤੇ ਤੁਸੀਂ ਇੱਕ ਵਾਰ ਫਿਰ ਮੈਂ ਰਿਪੀਟ ਕਰਦਾ, IPL company ਦਾ 5G ਕਰ ਸਕਦੇ ਹੋ, 3 ਤੋਂ 5 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ, 3 ਤੋਂ 5 ml। ਉਹਦੇ ਨਾਲ ਤੁਸੀਂ 05234 ਦਾ ਕੰਬੀਨੇਸ਼ਨ ਲਾ ਸਕਦੇ ਹੋ, 05234 5 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ। ਪਰ ਸਪਰੇਅ ਕਰਨ ਤੋਂ ਪਹਿਲਾਂ ਆਪਣੇ ਪਾਣੀ ਦੇ ਵਿੱਚ ਘੋਲ ਕੇ ਦੇਖਣੀ ਹੈ ਕਿ ਕਿਤੇ ਦਵਾਈ ਫਟ ਨਾ ਜਾਵੇ, ਕਿਉਂਕਿ ਕਿਸੇ ਕਿਸੇ ਜਗ੍ਹਾ ਤੇ ਦਵਾਈ ਫਟਣ ਦੀ ਸਮੱਸਿਆ ਆ ਸਕਦੀ ਹੈ, ਸਾਰੇ ਪਾਣੀਆਂ 'ਚ ਨਹੀਂ ਆਉਂਦੀ। ਠੀਕ ਹੈ, ਜੇ ਦਵਾਈ ਫਟਦੀ ਹੈ ਤਾਂ ਫਿਰ ਆਪਾਂ ਮਿਲਾ ਕੇ ਸਪਰੇਅ ਨਹੀਂ ਕਰਨੀ, ਅਲੱਗ-ਅਲੱਗ ਕਰ ਸਕਦੇ ਹਾਂ। ਜੇ ਨੈਨੋਜੈਮ ਦਾ ਡਿਲਾਈਟ ਕਰ ਸਕਦੇ ਹੋ, ਬਾਇਓਸਟੈਟ ਦਾ ਰਾਈਜੋਸ ਕਰ ਸਕਦੇ ਹੋ, ਇਹਨਾਂ ਪ੍ਰੋਡਕਟਾਂ ਦੇ ਵੀ ਚੰਗੇ ਰਿਜ਼ਲਟ ਨੇ। ਇਹ ICL ਦਾ ਬੂਸਟਰ ਤੁਸੀਂ ਕਰ ਸਕਦੇ ਹੋ, ਡਰਮੋਲਿਨ ਦਾ, ਫਰਟਿਸ ਦਾ ਡਰਮੋਲਿਨ ਰੈੱਡ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਜਦੋਂ ਇਹ ਸਪਰੇਅ ਕਰਤੀ, ਆਪਣੀ ਫਲੀ ਬਣ ਗਈ ਨਾ ਐਡੀ ਕਿ ਜਦੋਂ ਆਪਣੀ ਲਗਭਗ ਪੋਟੇ ਕੁ ਦੀ ਫਲੀ ਹੋ ਗਈ, ਉਸ ਟਾਈਮ ਤੇ ਆਪਾਂ ਇਹਨੂੰ ICL ਚ 12-5-27 ਪ੍ਰੋਡਕਟ ਦੇਵਾਂਗੇ ਜੀ। ਉਹਦੇ ਚ ਆਪਣੇ ਕੈਲਸ਼ੀਅਮ ਦੇ ਨਾਲ ਨਾਲ ਆਪਣੇ ਪੋਟਾਸ਼ੀਅਮ ਦੀ ਮਾਤਰਾ ਵੀ ਵਧੇਰੇ ਆ, ਤਾਂ ਸਾਰੇ ਜਿਹੜੇ ਆਪਣੇ ਜਿਹੜੀ ਗਰੋਥ ਹੈ ਐਕਸੀਲੈਂਟ ਤਰੀਕੇ ਦੇ ਨਾਲ ਪੂਰੀ ਹੋ ਜਾਊਗੀ। ਤੇ ਜੇ ਤੁਹਾਨੂੰ ਉਹ ਨਹੀਂ ਮਿਲਦਾ 12-5-27, ਫਿਰ ਇੱਕ ਤੁਸੀਂ ਸਪਰੇਅ 13-045 ਦਾ ਲੈ ਸਕਦੇ ਹੋ ਤੇ ਇੱਕ ਸਪਰੇਅ ਤੁਸੀਂ ਨਾਲ ਉਹਦੇ ਕੈਲਸ਼ੀਅਮ ਨਾਈਟ੍ਰੇਟ ਦਾ ਕਰ। ਜੇਕਰ ਤੁਹਾਨੂੰ ਜ਼ਰੂਰਤ ਲੱਗਦੀ ਹੈ ਤਾਂ ਇਹਨਾਂ ਪ੍ਰੋਡਕਟਾਂ ਦੇ ਨਾਲ ਤੁਸੀਂ ਆਪਣੇ ਖੇਤਾਂ ਦੇ ਹਾਲਾਤ ਦੇ ਹਿਸਾਬ ਨਾਲ ਸੁੰਡੀ ਵਾਲੀ ਦਵਾਈ ਜਾਂ ਫੰਗੀਸਾਈਡ ਐਡ ਕਰ ਸਕਦੇ ਹੋ। ਪਰ ਇਹ ਜਿਹੜੇ ਪ੍ਰੋਡਕਟ ਤੁਹਾਨੂੰ ਮੈਂ ਦੱਸੇ ਨੇ, ਬਹੁਤ ਸ਼ਾਨਦਾਰ ਨੇ ਤੇ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ ਮਾਰਕੀਟ 'ਚ ਅਵੇਲੇਬਲ ਨੇ। ਮੈਂ ਜਿਹੜੇ ਜਿਹੜੇ ਯੂਜ਼ ਕੀਤੇ ਆ, ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਕਿ ਇਹ ਪ੍ਰੋਡਕਟ ਮੈਂ ਯੂਜ਼ ਕੀਤੇ ਆ।
ਤੇ ਉਹਨਾਂ ਦੇ ਰਿਜ਼ਲਟ ਮੈਨੂੰ ਜ਼ਿਆਦਾ ਵਧੀਆ ਮਿਲੇ ਨੇ। ਅਗਲੀ ਵੀਡੀਓ 'ਚ ਆਪਾਂ ਮਟਰਾਂ ਦੇ ਪੱਤੇ ਸੁੱਕਣ ਬਾਰੇ ਗੱਲਬਾਤ ਕਰਾਂਗੇ, ਜਿਹੜੇ ਹੇਠਾਂ ਤੋਂ ਪੱਤੇ ਸੁੱਕਦੇ, ਇਹ ਤੁਸੀਂ ਦੇਖੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।